ਮਾਰਚ ਦਾ ਮਹੀਨਾ ਸ਼ੁਰੂ ਹੁੰਦੇ ਸਾਰ ਹੀ ਵੱਖ-ਵੱਖ ਦੇਸ਼ਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਖ-ਵੱਖ ਮੌਸਮ ਦੇ ਹਾਲੋ ਹਾਲਾਤ ਦੇਖਣ ਨੂੰ ਮਿਲ ਰਹੇ ਨੇ। ਖਾਸ ਤੌਰ ਉੱਤੇ ਗੱਲ ਕਰਾਂਗੇ ਪੰਜਾਬ ਦੀ। ਪੰਜਾਬ ਦੇ ਵਿੱਚ ਵੀ ਅਜਿਹਾ ਹੀ ਮੌਸਮ ਜਿਹੜਾ ਹੈਗਾ ਦੇਖਣ ਨੂੰ ਮਿਲਿਆ। ਲੱਗ ਰਿਹਾ ਸੀ ਕਿ ਹੁਣ ਗਰਮੀ ਦਾ ਟਾਈਮ ਸ਼ੁਰੂ ਹੋ ਚੁੱਕਿਆ, ਪਰ ਵਿਚਾਲੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ, ਤੇਜ਼ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਈ ਥਾਵਾਂ ਉੱਤੇ ਗੜੇਮਾਰੀ ਵੀ ਹੁੰਦੀ ਹੈ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਬਹੁਤ ਜ਼ਿਆਦਾ, ਜਿੰਨਾ ਕੁ ਅਨੁਮਾਨਿਤ ਨਹੀਂ ਸੀ ਉਸ ਤੋਂ ਵੀ ਜ਼ਿਆਦਾ ਠੰਡਾ ਹੋ ਜਾਂਦਾ ਹੈ। ਜਿੱਥੇ ਲੋਕਾਂ ਦੇ ਵੱਲੋਂ ਗਰਮ ਕੱਪੜੇ ਜੋ ਹੈ ਬੈੱਡ ਦੇ ਵਿੱਚ ਰੱਖ ਦਿੱਤੇ ਗਏ ਸੀ, ਵਾਪਸ ਤੋਂ ਗਰਮ ਕੱਪੜੇ ਕੱਢੇ ਗਏ, ਕਿਉਂਕਿ ਠੰਡੀਆਂ ਜੋ ਹੈਗੀਆਂ ਫੇਰ ਤੋਂ ਮਹਿਸੂਸ ਲੋਕਾਂ ਨੂੰ ਹੋਣ ਲੱਗੀਆਂ ਸਨ। ਅਜਿਹੇ ਦੇ ਵਿੱਚ ਹੁਣ ਮੌਸਮ ਵਿਭਾਗ ਦੇ ਵੱਲੋਂ ਮੁੜ ਤੋਂ ਅਗਲੇ ਸੱਤ ਦਿਨਾਂ ਦੇ ਲਈ ਭਵਿੱਖਬਾਣੀ, ਤਾਜ਼ਾ ਭਵਿੱਖਬਾਣੀ ਜਾਰੀ ਕੀਤੀ ਗਈ ਹੈਗੀ। ਕਈ ਇਲਾਕਿਆਂ ਦੇ ਵਿੱਚ ਮੌਸਮ ਅਜਿਹਾ ਹੋਵੇਗਾ ਕਿ ਕਿਸਾਨ ਜਿਹੜੇ ਨੇ ਪਹਿਲਾਂ ਤੋਂ ਹੀ ਟੈਨਸ਼ਨ ਦੇ ਵਿੱਚ ਆ ਚੁੱਕੇ ਨੇ ਕਿ ਉਹਨਾਂ ਦੀਆਂ ਫਸਲਾਂ ਦਾ ਕੀ ਹੋਵੇਗਾ ਜੇਕਰ ਮੌਸਮ ਦੇ ਵਿੱਚ ਵੱਡੀ ਤਬਦੀਲੀ ਨਜ਼ਰ ਆ ਜਾਵੇਗੀ, ਜੇਕਰ ਵੱਡੀ ਤਬਦੀਲੀ ਆ ਜਾਵੇਗੀ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਹੈ। ਤਾਂ ਅਜਿਹੇ ਦੇ ਵਿੱਚ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲਗਾਤਾਰ ਹੀ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਜਿਸ ਦੇ ਕਾਰਨ ਜੇਕਰ ਸਵੇਰ ਦੀ ਗੱਲ ਕਰੀਏ, ਰਾਤ ਦੀ ਗੱਲ ਕਰੀਏ, ਭਾਵੇਂ ਸ਼ਾਮ ਦੀ ਗੱਲ ਕਰੀਏ ਤਾਂ ਠੰਡ ਬਹੁਤ ਜ਼ਿਆਦਾ ਲੱਗਦੀ ਹੈਗੀ। ਪਰ ਜੇਕਰ ਦਿਨ ਦੀ ਗੱਲ ਕਰੀਏ, ਦੁਪਹਿਰ ਵੇਲੇ ਦੀ ਗੱਲ ਕਰੀਏ ਤਾਂ ਉਸ ਟਾਈਮ ਗਰਮੀ ਲੱਗ ਰਹੀ ਹੁੰਦੀ ਹੈ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਸਾਵਧਾਨੀਆਂ ਵਰਤਣ ਦੇ ਲਈ ਕਹਿ ਦਿੱਤਾ ਗਿਆ ਹੈਗਾ ਕਿ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆ ਰਹੀ ਹੈ। ਦੁਪਹਿਰ ਵੇਲੇ ਗਰਮੀ ਹੁੰਦੀ ਹੈ, ਸਵੇਰੇ ਤੇ ਸ਼ਾਮ ਨੂੰ, ਰਾਤ ਨੂੰ ਠੰਡ ਹੁੰਦੀ ਹੈ। ਅਜਿਹੇ ਦੇ ਵਿੱਚ ਆਪਣੇ ਆਪ ਨੂੰ ਇਸ ਬਦਲਵੇਂ ਮੌਸਮ ਤੋਂ ਬਚਾ ਕੇ ਰੱਖਿਓ, ਨਹੀਂ ਤਾਂ ਇਸ ਮੌਸਮ ਦੇ ਵਿੱਚ ਬਿਮਾਰ ਪੈਣ ਦੀ ਸ਼ੰਕਾ ਜਿਹੜੀ ਹੈਗੀ ਆ ਵੱਧ ਜਾਂਦੀ ਹੈਗੀ। ਤਾਂ ਤੁਹਾਨੂੰ ਦੱਸ ਦਈਏ ਕਿ ਅਗਲੇ ਚੌਵੀ ਘੰਟਿਆਂ ਦੇ ਵਿੱਚ ਦਿੱਲੀ ਅਤੇ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਮੌਸਮ ਜਿਹੜਾ ਹੈਗਾ ਉਹ ਵਿਗੜ ਸਕਦਾ ਹੈਗਾ, ਜਿਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਹੈਗੀ ਆ। ਪੱਚੀ ਤੋਂ ਪੰਤਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣਗੀਆਂ। ਅੱਠ ਮਾਰਚ ਨੂੰ ਬਿਹਾਰ ਦੇ ਵਿੱਚ ਗਰਜ ਅਤੇ ਬਿਜਲੀ ਦੇ ਨਾਲ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅਜਿਹੇ ਦੇ ਵਿੱਚ ਤੀਹ ਤੋਂ ਚਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦੀ ਗੱਲ ਆਖੀ ਜਾ ਰਹੀ ਹੈ। ਅਜਿਹੀ ਸਥਿਤੀ ਦੇ ਵਿੱਚ ਕਣਕ ਕਿਸਾਨਾਂ ਦੀਆਂ ਜੋ ਹੈਗੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਕਣਕ ਦਾ ਜਿਹੜਾ ਝਾੜ ਹੈਗਾ ਆ ਉਹ ਖਰਾਬ ਹੋ ਸਕਦਾ ਹੈ। ਤੇਜ਼ ਹਵਾਵਾਂ ਦੇ ਕਾਰਨ ਫਸਲ ਜ਼ਮੀਨ ਤੇ ਡਿੱਗ ਸਕਦੀ ਹੈਗੀ, ਫਸਲ ਜਿਹੜੀ ਆ ਨੁਕਸਾਨੀ ਜਾ ਸਕਦੀ ਹੈ। ਇਸ ਕਰਕੇ ਜਿਹੜੇ ਕਿਸਾਨ ਨੇ ਉਹ ਟੈਨਸ਼ਨ ਦੇ ਵਿੱਚ ਆ ਗਏ ਨੇ ਕਿ ਜੇਕਰ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਭਵਿੱਖਬਾਣੀ ਸੱਚ ਸਾਬਤ ਹੁੰਦੀ ਹੈ ਤਾਂ ਉਹਨਾਂ ਦੀ ਫਸਲ ਜਿਹੜੀ ਹੈਗੀ ਆ ਉਹ ਨੁਕਸਾਨੀ ਜਾਵੇਗੀ। ਉਸੇ ਦੇ ਨਾਲ ਜੇਕਰ ਗੱਲ ਕਰੀਏ ਜੰਮੂ ਡਿਵੀਜ਼ਨ, ਹਿਮਾਚਲ ਪ੍ਰਦੇਸ਼, ਇਸੇ ਦੇ ਨਾਲ ਸੌ ਛਿਹੱਤਰ ਕੱਛ, ਵਿਦਰਭ ਤੇ ਹੋਰ ਕਈ ਇਲਾਕਿਆਂ ਦੀ, ਛੱਤੀਸਗੜ੍ਹ, ਅਸਾਮ, ਪੂਰਬੀ ਤੇਲੰਗਾਨਾ, ਤਮਿਲਨਾਡੂ ਦੀ, ਤਾਂ ਇਸ ਇਲਾਕਿਆਂ ਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇੱਕ ਤੋਂ ਦੋ ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਇਜ਼ਾਫਾ ਦਰਜ ਕੀਤਾ ਗਿਆ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਇਲਾਕਿਆਂ ਦੇ ਵਿੱਚ, ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਜਿਸ ਦਾ ਅਸਰ ਕਿਤੇ ਨਾ ਕਿਤੇ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕਿਤੇ ਨਾ ਕਿਤੇ ਪਹਿਲਾਂ ਵੀ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਉਤੇ ਮੌਸਮ ਦੇ ਵਿੱਚ ਤਬਦੀਲੀ ਆਵੇਗੀ, ਇਸ ਕਰਕੇ ਬਾਹਰ ਨਿਕਲਣ ਤੋਂ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਜੋ ਭਵਿੱਖਬਾਣੀ ਹੈਗੀ ਆ ਉਸ ਦੀ ਜਾਂਚ ਜ਼ਰੂਰ ਕਰ ਲਈ ਜਾਵੇ ਤਾਂ ਜੋ ਤੁਸੀਂ ਬਾਹਰ ਨਿਕਲਣ ਤੋਂ ਪਹਿਲਾਂ ਸਾਵਧਾਨੀ ਵਰਤ ਸਕੋ। ਤਾਂ ਅਜਿਹੇ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਉਦਾਂ ਹੀ ਨਜ਼ਰ ਆਈ ਸੀ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਦਾ ਅਨੁਮਾਨ ਸੀਗਾ, ਪਰ ਹੁਣ ਅਗਲੇ ਸੱਤ ਦਿਨਾਂ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਕੋਈ ਵੀ ਫਿਲਹਾਲ ਤੱਕ ਅਲਰਟ ਜਿਹੜਾ ਹੈਗਾ ਉਹ ਜਾਰੀ ਨਹੀਂ ਕੀਤਾ ਗਿਆ। ਮੌਸਮ ਵਿਭਾਗ ਦਾ ਕਹਿਣਾ ਹੈਗਾ ਹੈ ਕਿ ਅਗਲੇ ਸੱਤ ਦਿਨਾਂ ਤੱਕ ਕੋਈ ਵੀ ਅਲਰਟ ਮੀਂਹ ਨੂੰ ਜਾਂ ਤੂਫਾਨ ਨੂੰ ਲੈ ਕੇ ਨਹੀਂ ਹੈ, ਪਰ ਜਿਸ ਤਰੀਕੇ ਦੇ ਨਾਲ ਤੇਜ਼ ਹਵਾਵਾਂ ਚੱਲ ਰਹੀਆਂ ਨੇ ਇਸ ਦੇ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਠੰਡ ਲੋਕਾਂ ਨੂੰ ਮਹਿਸੂਸ ਜ਼ਰੂਰ ਹੋ ਰਹੀ ਹੈ। ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ ਕੁਮਾਰ ਜੁੜ ਗਏ ਨੇ, ਉਹਨਾਂ ਤੋਂ ਹੋਰ ਜਾਣਕਾਰੀ ਲੈਂਦੇ ਆ ਕੀ ਕੁਝ ਜਾਣਕਾਰੀ ਹੈ ਮੌਸਮ ਨੂੰ ਲੈ ਕੇ। ਜੀ ਵਿਵੇਕ, ਕੀ ਕੁਝ ਜਾਣਕਾਰੀ ਹੈ ਮੌਸਮ ਨੂੰ ਲੈ ਕੇ?
ਜੀ ਬਿਲਕੁਲ ਕਵਿਤਾ, ਮੌਸਮ ਵਿਭਾਗ ਦੇ ਵੱਲੋਂ ਹੁਣ ਅਗਲੇ ਸੱਤ ਦਿਨਾਂ ਦੇ ਲਈ ਇੱਕ ਜੇ ਆਪਾਂ ਕਹੀਏ ਜਾਂ ਜਾਣਕਾਰੀ ਜਿਹੜੀ ਆ ਉਹ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਸੱਤ ਦਿਨ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਤਾਂ ਜਿਹੜੀ ਹੈ ਉਹ ਨਹੀਂ ਹੈ, ਪਰ ਠੰਡੀਆਂ ਹਵਾਵਾਂ ਜ਼ਰੂਰ ਚੱਲਣਗੀਆਂ ਤੇ ਠੰਡੀਆਂ ਹਵਾਵਾਂ ਦੇ ਨਾਲ ਜਿਹੜੀ ਹੈ ਪੰਜਾਬ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਜਿਹੜੀ ਹੈ ਜ਼ਰੂਰ ਦਰਜ ਕੀਤੀ ਜਾਵੇਗੀ।
ਹੂੰ
ਇਸ ਦੇ ਨਾਲ ਹੀ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਬਰਫ਼ਬਾਰੀ ਹੋਈ ਹੈ ਉਹਦਾ ਅਸਰ ਵੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਪੰਜਾਬ ਦੇ ਵਿੱਚ ਜੇਕਰ ਤੁਸੀਂ ਨੋਟ ਵੀ ਕਰੋ ਕਵਿਤਾ, ਤਾਂ ਸਵੇਰੇ ਤੇ ਸ਼ਾਮ ਦੇ ਸਮੇਂ ਹੱਡ ਚੀਰਵੀਂ ਠੰਡ ਜਿਹੜੀ ਹੈ ਉਹ ਜ਼ਰੂਰ ਪੈਂਦੀ ਹੈ, ਪਰ ਦਿਨ ਦੇ ਸਮੇਂ ਧੁੱਪ ਨਿਕਲਦੀ ਹੈ ਤੇ ਉਸ ਦੇ ਨਾਲ ਰਾਹਤ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਮਿਲਦੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਧੁੱਪ ਦੀ ਵੀ ਰਾਹਤ ਜਿਹੜੀ ਹੈ ਉਹ ਪੰਜਾਬੀਆਂ ਨੂੰ ਖਾਸੀ ਨਹੀਂ ਮਿਲੇਗੀ, ਕਿਉਂਕਿ ਨਾਲ ਦੀ ਨਾਲ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਜ਼ਰੂਰ ਚੱਲਣਗੀਆਂ, ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਜ਼ਰੂਰ ਮੌਸਮ ਦੇ ਵਿੱਚ ਤਬਦੀਲੀ ਲਿਆਉਣਗੀਆਂ।
ਜੀ
ਜੇਕਰ ਆਪਾਂ ਪੂਰੇ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਗਿਆਰਾਂ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾ ਚੱਲੇਗੀ ਤੇ ਇਸ ਤੋਂ ਇਲਾਵਾ ਲੁਧਿਆਣੇ ਦੇ ਵਿੱਚ ਨੌ ਦਸ਼ਮਲਵ ਪੰਜ ਕਿਲੋਮੀਟਰ ਦੇ ਨਾਲ ਤੇ ਪਟਿਆਲਾ ਦੇ ਵਿੱਚ ਪੰਦਰਾਂ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਜਿਹੜਾ ਹੈ ਉਹ ਮੀਂਹ ਹਵਾ ਚੱਲੇਗੀ।
ਜੀ ਜੀ
ਇਸ ਤੋਂ ਇਲਾਵਾ ਕਵਿਤਾ, ਜੇਕਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਮੋਹਾਲੀ ਦਾ ਤਾਪਮਾਨ ਛੱਬੀ ਡਿਗਰੀ ਸੈਲਸੀਅਸ ਜਿਹੜਾ ਉਹ ਨੋਟ ਕੀਤਾ ਗਿਆ ਤੇ ਇੱਥੋਂ ਇਹ ਪਤਾ ਲੱਗਦਾ ਕਿਉਂਕਿ ਹਿਮਾਚਲ ਦੇ ਕੋਲ ਪੈ ਜਾਂਦਾ ਹੈ ਤੇ ਇਸ ਕਰਕੇ ਵੀ, ਕਿਉਂਕਿ ਹਿਮਾਚਲ ਦੇ ਵਿੱਚ ਬਰਫ਼ਬਾਰੀ ਦੇਖਣ ਨੂੰ ਮਿਲੀ ਹੈ, ਚਾਹੇ ਉੱਤਰਾਖੰਡ ਲੈ ਲਈਏ ਚਾਹੇ ਹਿਮਾਚਲ ਦਾ ਏਰੀਆ ਲੈ ਲਈਏ, ਤੇ ਭਾਰੀ ਬਰਫ਼ਬਾਰੀ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਕਿਸੇ ਸਮੇਂ ਪਿਛਲੇ ਹਫ਼ਤੇ ਹੀ ਮੋਹਾਲੀ ਦਾ ਤਾਪ ਤਾਪਮਾਨ ਜਿਹੜਾ ਇਕੱਤੀ ਡਿਗਰੀ ਸੈਲਸੀਅਸ ਨੂੰ ਕ੍ਰਾਸ ਕਰਦਾ ਦਿਖਾਈ ਦੇ ਰਿਹਾ ਸੀ।
ਜੀ ਜੀ
ਮੌਸਮ ਵਿਭਾਗ ਚਿੰਤਤ ਸੀ ਕਿ ਜੇਕਰ ਫਰਵਰੀ ਦੇ ਮਹੀਨੇ ਦੇ ਵਿੱਚ ਮੌਸਮ ਇਸ ਤਰੀਕੇ ਨਾਲ ਗਰਮੀ ਦੇ ਵੱਲ ਵੱਧ ਰਿਹਾ ਹੈ ਤਾਂ ਜੂਨ ਜੁਲਾਈ ਦੇ ਵਿੱਚ ਤਾਪਮਾਨ ਪੰਜਾਹ ਡਿਗਰੀ ਸੈਲਸੀਅਸ ਨੂੰ ਕ੍ਰਾਸ ਕਰ ਜਾਏਗਾ।
ਹੂੰ ਹੂੰ
ਪਰ ਵੱਡੀ ਰਾਹਤ ਦੀ ਖਬਰ ਇਹ ਹੈ ਕਿ ਹੁਣ ਮੋਹਾਲੀ ਦੇ ਵਿੱਚ ਤਾਪਮਾਨ ਦੇ ਵਿੱਚ ਜੋ ਗਿਰਾਵਟ ਆਈ ਹੈ, ਸਿੱਧਾ ਪੰਜ ਡਿਗਰੀ ਸੈਲਸੀਅਸ ਜਿਹੜਾ ਉਹ ਘਟਿਆ ਹੈ ਤੇ ਹੁਣ ਮੋਹਾਲੀ ਦਾ ਤਾਪਮਾਨ ਛੱਬੀ ਡਿਗਰੀ ਸੈਲਸੀਅਸ ਤੇ ਪਹੁੰਚ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਤਾਪਮਾਨ ਉਹ ਜ਼ਰੂਰ ਗਿਰਾਵਟ ਦੇ ਵੱਲ ਵੱਧਦਾ ਦਿਖਾਈ ਦੇਵੇਗਾ। ਪੰਜ ਤੋਂ ਸੱਤ ਡਿਗਰੀ ਸੈਲਸੀਅਸ ਜਿਹੜਾ ਹੈ ਉਹ ਤਾਪਮਾਨ ਦੇ ਵਿੱਚ ਗਿਰਾਵਟ ਜਿਹੜੀ ਕਵਿਤਾ ਉਹ ਜ਼ਰੂਰ ਦੇਖਣ ਨੂੰ ਮਿਲੇਗੀ।
ਜੀ ਆ ਤਾਂ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਇਹ ਸਾਂਝੀ ਕੀਤੀ ਗਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਇਜ਼ਾਫਾ ਹੋਵੇਗਾ, ਪਰ ਦੇਖਣ ਨੂੰ ਮਿਲ ਰਿਹਾ ਕਿ ਤਾਪਮਾਨ ਜੋ ਹੈ ਉਸ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਅਜਿਹੇ ਦੇ ਵਿੱਚ ਕਿਸਾਨਾਂ ਦੀ ਗੱਲ ਕਰਨੀ ਲਾਜ਼ਮੀ ਹੋ ਜਾਂਦੀ ਹੈ ਕਿ ਇਸ ਦਾ ਅਸਰ ਕਿਸਾਨਾਂ ਦੀਆਂ ਫਸਲਾਂ ਤੇ ਵੀ ਪਵੇਗਾ।
ਬਿਲਕੁਲ ਕਵਿਤਾ ਕਵਿਤਾ ਇੱਕ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ ਫਸਲ ਬੀਜੀ ਗਈ ਹੈ ਉਹ ਕਣਕ ਬੀਜੀ ਗਈ ਹੈ ਤੇ ਹੁਣ ਮਾਰਚ ਦਾ ਮਹੀਨਾ ਚੱਲ ਪਿਆ।
ਜੀ ਹੂੰ
ਮਾਰਚ ਦੇ ਅਖੀਰਲੇ ਹਫ਼ਤੇ ਦੇ ਵਿੱਚ ਪੰਜਾਬ ਦੇ ਵਿੱਚ ਵਾਢੀਆਂ ਦਾ ਸੀਜ਼ਨ
ਜੀ ਜੀ
ਵੈਸੇ ਜਿਹੜੀ ਹੈ ਮੁਕੰਮਲ ਅਪ੍ਰੈਲ ਦੇ ਵਿੱਚ ਵਿਸਾਖੀ ਦੇ ਵੇਲੇ ਵਾਢੀ ਦਾ ਕੰਮ ਜਿਹੜਾ ਸ਼ੁਰੂ ਹੁੰਦਾ, ਪਰ ਪੰਜਾਬ ਦੇ ਵਿੱਚ ਕਈ ਏਰੀਏ ਨੇ ਜਿਵੇਂ ਦੁਆਬੇ ਦੇ ਕੁਝ ਏਰੀਏ ਹੋ ਗਏ, ਜਲੰਧਰ, ਨਵਾਂ ਸ਼ਹਿਰ, ਬਲਾਚੌਰ, ਜਿੱਥੇ ਫਸਲ ਨੂੰ ਮਾਰਚ ਦੇ ਅਖੀਰ ਦੇ ਵਿੱਚ ਹੀ ਕੱਟਣਾ ਜਿਹੜਾ ਸ਼ੁਰੂ ਕਰ ਦਿੱਤਾ ਜਾਂਦਾ ਹੈ।
ਹੂੰ ਹੂੰ
ਪਰ ਹੁਣ ਜੋ ਆਉਣ ਵਾਲਾ ਸਮਾਂ ਜੋ ਬਣਿਆ ਹੈ, ਕਿਉਂਕਿ ਕਣਕ ਦਾ ਇੱਕ ਟੈਂਪਰੇਚਰ ਸੈੱਟ ਹੁੰਦਾ ਹੈ, ਜਿਹੜੇ ਕਣਕ ਦੇ ਬੀਜ ਨੇ ਅੱਜ ਕੱਲ੍ਹ ਮਿਲਦੇ ਨੇ ਪੀ ਆਰ ਦੇ, ਉਹਦਾ ਇੱਕ ਟੈਂਪਰੇਚਰ ਉੱਤੇ ਇੱਕ ਵਰਕ ਕਰਦੇ ਨੇ।
ਹੂੰ
ਕਣਕ ਦੇ ਵਿੱਚ ਜੇਕਰ ਦਸੰਬਰ ਜਨਵਰੀ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਇਹ ਸਮਾਂ ਅਜਿਹਾ ਹੁੰਦਾ ਜਦੋਂ ਕਣਕ ਨੂੰ ਹਲਕੇ ਠੰਡੇ ਤਾਪਮਾਨ ਦੀ ਲੋੜ ਹੁੰਦੀ ਹੈ, ਪਰ ਪੰਜਾਬ ਦੇ ਵਿੱਚ ਦਸੰਬਰ ਤੋਂ ਹੀ ਪੰਜਾਬ 'ਚ ਧੁੱਪ
ਜੀ
ਨਿਕਲਣੀ ਸ਼ੁਰੂ ਹੋਈ, ਜਿਸ ਕਰਕੇ ਬੀਜ ਜਿਹੜੇ ਕਣਕ ਦੇ ਨੇ ਕਵਿਤਾ ਉਹ ਸੁੱਕ ਗਏ, ਜਿਹਨੂੰ ਤਰੀਕੇ ਦੇ ਨਾਲ ਉਹ ਗੇਨ ਨਹੀਂ ਕਰ ਸਕੇ ਤੇ ਬੀਜ ਮੋਜੂ ਰਹਿ ਗਏ।
ਹੂੰ ਹੂੰ
ਤੇ ਇਸ ਕਰਕੇ ਕਿਸਾਨਾਂ ਨੂੰ ਇਹ ਡਰ ਸੀ ਕਿ ਝਾੜ ਜਿਹੜਾ ਉਹ ਘਟੇਗਾ, ਪਰ ਕਿਤੇ ਨਾ ਕਿਤੇ ਕਿਸਾਨਾਂ ਲਈ ਰਾਹਤ ਦੀ ਖਬਰ ਇਹ ਸੀ ਕਿ ਝਾੜ ਦੋ ਤੋਂ ਚਾਰ ਪਰਸੈਂਟ ਘਟੇਗਾ। ਪਰ ਜਿਹੜਾ ਹੁਣ ਐਟ ਪ੍ਰੈਜ਼ੈਂਟ ਸਥਿਤੀ ਬਣੀ ਹੈ, ਜੋ ਪਿਛਲੇ ਹਫ਼ਤੇ ਗੜੇਮਾਰੀ ਹੋਈ ਹੈ ਮਾਝੇ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ, ਰਾਜਾਸਾਂਸੀ ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਤਰਨਤਾਰਨ, ਕਪੂਰਥਲਾ, ਪਟਿਆਲਾ ਦੇ ਵਿੱਚ, ਤਾਂ ਇਹਨੇ ਕਿਸਾਨਾਂ ਦੀ ਜਿਹੜੀ ਥੋੜੀ ਬਹੁਤੀ ਉਮੀਦ ਬਚੀ ਸੀ, ਇਹਨੇ ਉਮੀਦ ਪੂਰਨ ਤਰੀਕੇ ਦੇ ਨਾਲ ਖਤਮ ਕਰਤੀ ਹੈ।
ਹੂੰ ਜੀ
ਕਿਉਂਕਿ ਰਾਜਾਸਾਂਸੀ ਤੋਂ ਜੋ ਤਸਵੀਰਾਂ ਨਿਕਲ ਕੇ ਆਈਆਂ ਕਿ ਸੌ ਫੀਸਦੀ ਹੀ ਕਿਸਾਨਾਂ ਦੀ ਫਸਲ ਗੜੇਮਾਰੀ ਕਰਕੇ ਨੁਕਸਾਨੀ ਗਈ ਹੈ।
ਹੂੰ ਹੂੰ
ਜਿਹੜੀ ਕਿਸਾਨਾਂ ਨੂੰ ਥੋੜੇ ਬਹੁਤੇ ਝਾੜ ਦੀ ਉਮੀਦ ਵੀ ਸੀ ਕਿ ਝਾੜ ਨਿਕਲੇਗਾ, ਉਹ ਉਮੀਦ ਕਿਸਾਨਾਂ ਦੀ ਟੁੱਟਦੀ ਦਿਖਾਈ ਦਿੱਤੀ ਹੈ। ਤੇ ਹੁਣ ਜਿਹੜਾ ਇਹ ਸਮਾਂ ਹੈ, ਇਸ ਦੇ ਵਿੱਚ ਕਣਕ ਨੂੰ ਪੱਕਣ ਦੇ ਲਈ ਜਿਹੜਾ ਤਾਪਮਾਨ ਹੈ ਉਹ ਤੀਹ ਤੋਂ ਪੈਂਤੀ ਦੇ ਵਿਚਕਾਰ ਦਾ ਚਾਹੀਦਾ, ਪਰ ਪੰਜਾਬ ਦੇ ਵਿੱਚ ਜਿਸ ਤਰੀਕੇ ਹੁਣ ਤਾਪਮਾਨ ਦੇ ਵਿੱਚ ਗਿਰਾਵਟ ਆ ਰਹੀ ਹੈ, ਤਾਂ ਉਹਦੇ ਕਰਕੇ ਹੁਣ ਜਿਹੜੇ ਬੀਜ ਦੇ ਵਿੱਚ ਨਮੀ ਹੈ ਉਹ ਹੋਰ ਘੱਟ ਦੇਖਣ ਨੂੰ ਮਿਲੇਗੀ, ਜਿਸ ਕਰਕੇ ਜਿਹੜੀ ਕਿਸਾਨਾਂ ਦੀ ਬਚੀ ਹੋਈ ਫਸਲ ਵੀ ਹੈ ਉਹਦੇ ਵਿੱਚ ਝਾੜ ਦਾ ਕੱਟ ਲੱਗਣ ਦੀ ਉਮੀਦ ਜਿਹੜੀ ਉਹ ਜਤਾਈ ਜਾ ਰਹੀ ਹੈ।
ਹੂੰ ਜੀ ਆ, ਧੰਨਵਾਦ। ਆਈ ਸੀ ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ ਕੁਮਾਰ, ਵਿਸਥਾਰਪੂਰਵਕ ਇਹਨਾਂ ਨੇ ਜਾਣਕਾਰੀ ਜ਼ਰੂਰ ਸਾਡੇ ਨਾਲ ਸਾਂਝੀ ਕੀਤੀ ਹੈਗੀ ਆ। ਤਾਂ ਕਿਸਾਨਾਂ ਦੀ ਟੈਨਸ਼ਨ ਵੱਧ ਜਾਂਦੀ ਹੈਗੀ ਜਦੋਂ ਮੌਸਮ ਦੇ ਵਿੱਚ ਵੱਡੀ ਤਬਦੀਲੀ ਅਜਿਹੀ ਆਉਂਦੀ ਹੈ ਜਿਸ ਦਾ ਖਾਸਾ ਅਸਰ ਜਿਹੜਾ ਹੈਗਾ ਫਸਲ ਤੇ ਪੈਂਦਾ ਹੋਇਆ ਨਜ਼ਰ ਆਉਂਦਾ ਹੈ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਿਹੜੀ ਹੈਗੀ ਜਾਰੀ ਕੀਤੀ ਗਈ ਸੀ ਮੀਂਹ ਨੂੰ ਲੈ ਕੇ, ਤਾਂ ਕਿਸਾਨ ਜਿਹੜੇ ਨੇ ਉਹ ਖੁਸ਼ ਜ਼ਰੂਰ ਨਜ਼ਰ ਆ ਰਹੇ ਸੀ ਕਿ ਉਹਨਾਂ ਦੀ ਜਿਹੜੀ ਕਣਕ ਦੀ ਫਸਲ ਹੈਗੀ ਆ ਉਸ ਦੇ ਲਈ ਮੀਂਹ ਲਾਹੇਵੰਦ ਸਾਬਤ ਹੋਵੇਗੀ। ਹਾਲਾਂਕਿ ਲਾਹੇਵੰਦ ਸਾਬਤ ਵੀ ਹੋਈ, ਪਰ ਕੁਝ ਇਲਾਕਿਆਂ ਜਿਵੇਂ ਕਿ ਪਟਿਆਲਾ ਤੇ ਅੰਮ੍ਰਿਤਸਰ ਦੇ ਵਿੱਚ ਦੀ ਗੱਲ ਕਰੀਏ ਤਾਂ ਗੜੇਮਾਰੀ ਦੇ ਕਾਰਨ ਕਈ ਜਿਹੜੇ ਕਿਸਾਨ ਨੇ ਉਹਨਾਂ ਦੀਆਂ ਫਸਲਾਂ ਵੀ ਨੁਕਸਾਨੀਆਂ ਗਈਆਂ ਸਨ। ਅਜਿਹੇ ਦੇ ਵਿੱਚ ਹੁਣ ਟੈਂਪਰੇਚਰ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਇਜ਼ਾਫਾ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਬੀਤੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਵੀ ਦਰਜ ਕੀਤੀ ਗਈ ਹੈਗੀ, ਜਿਸ ਦਾ ਖਾਸਾ ਅਸਰ ਫਿਲਹਾਲ ਤੱਕ ਕਿਸਾਨਾਂ ਤੇ ਪੈਂਦਾ ਹੋਇਆ ਨਜ਼ਰ ਨਹੀਂ ਆਵੇਗਾ, ਕਿਉਂਕਿ ਜੋ ਪਹਿਲਾਂ ਮੀਂਹ ਪਿਆ ਹੈਗਾ ਉਸ ਦੀ ਨਮੀ ਹਾਲੇ ਵੀ ਬਰਕਰਾਰ ਹੈਗੀ ਹੈ। ਤਾਂ ਹੁਣ ਦੇਖਣਾ ਹੋਵੇਗਾ ਮੌਸਮ ਵਿਭਾਗ ਦੇ ਵੱਲੋਂ ਅੱਗੇ ਕੀ ਕੁਝ ਜਾਣਕਾਰੀ, ਕੀ ਕੁਝ ਤਾਜ਼ਾ ਭਵਿੱਖਬਾਣੀ ਪੰਜਾਬ ਨੂੰ ਲੈ ਕੇ ਜਾਰੀ ਕੀਤੀ ਜਾਂਦੀ ਹੈਗੀ, ਕਿਉਂਕਿ ਫਿਲਹਾਲ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ, ਮੀਂਹ ਦਾ ਦੌਰ ਜਾਰੀ ਹੈ, ਜਿਸ ਤੋਂ ਬਾਅਦ ਲਗਾਤਾਰ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਤੇ ਬੀਤੇ ਦਿਨ ਵੀ ਉੱਤਰਾਖੰਡ ਦੇ ਵਿੱਚ ਹੇਮਕੁੰਟ ਨੂੰ ਜਾਣ ਵਾਲਾ ਜਿਹੜਾ ਪੁਲ ਸੀਗਾ ਉਹ ਟੁੱਟ ਗਿਆ ਸੀਗਾ। ਜੋ ਪਹਾੜ ਹੈ ਉਸ ਦੇ ਟੁੱਟਣ ਦੇ ਕਾਰਨ ਇਹ ਹਾਦਸਾ ਵਾਪਰਦਾ ਹੈਗਾ ਆ, ਜਿਸ ਤੋਂ ਬਾਅਦ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸਨ, ਕਿਉਂਕਿ ਲਗਾਤਾਰ ਹੀ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਜਾਰੀ ਹੈਗਾ, ਮੀਂਹ ਦਾ ਦੌਰ ਜਾਰੀ ਹੈਗਾ। ਅਜਿਹੇ ਦੇ ਵਿੱਚ ਕਈ ਤਸਵੀਰਾਂ ਵੀ, Cyclone ਦੀਆਂ ਤਸਵੀਰਾਂ ਵੀ ਸਾਨੂੰ ਦੇਖਣ ਨੂੰ ਮਿਲੀਆਂ ਸਨ। ਤਾਂ ਹੁਣ ਉਸ ਦਾ ਅਸਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਸ ਕਰਕੇ ਪੰਜਾਬ ਦੇ ਵਿੱਚ ਵੀ ਜੋ ਤਾਪਮਾਨ ਹੈ ਉਸ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਮਾਰਚ ਦਾ ਮਹੀਨਾ ਸ਼ੁਰੂ ਹੁੰਦੇ ਸਾਰ ਹੀ ਵੱਖ-ਵੱਖ ਦੇਸ਼ਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਖ-ਵੱਖ ਮੌਸਮ ਦੇ ਹਾਲੋ ਹਾਲਾਤ ਦੇਖਣ ਨੂੰ ਮਿਲ ਰਹੇ ਨੇ। ਖਾਸ ਤੌਰ ਉੱਤੇ ਗੱਲ ਕਰਾਂਗੇ ਪੰਜਾਬ ਦੀ। ਪੰਜਾਬ ਦੇ ਵਿੱਚ ਵੀ ਅਜਿਹਾ ਹੀ ਮੌਸਮ।